ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ, ਬਾਈ ਦਾ ਐਡਰੈਸ ਇੱਕ ਵਾਰੀ ਜਰੂਰ ਕਨਫਰਮ ਕਰ ਲਿਓ। ਪਿੰਡ ਸੇਰੋਂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਮੰਗਲ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਇੱਕ ਗੱਬਣ ਮੱਝ ਤੇ ਇੱਕ ਗਾਂ ਜਿਹੜੀ ਆ ਤਾਜੀ ਸੂਈ ਹੈ ਜੀ।
ਹਾਂਜੀ, ਤਾਜੀ ਬੱਚੇ ਦੇ ਬਿਨਾਂ ਜੀ।
ਠੀਕ ਹੈ ਜੀ। ਡ- ਗਾਂ ਦੋਸਤੋ ਬਿਲਕੁਲ ਤਾਜੀ ਸੂਈ ਹੈ ਤੇ ਡਿਟੇਲ ਇਹਨਾਂ ਦੋਵਾਂ ਨਗਾਂ ਦੀ ਆਪਾਂ ਬਾਈ ਮੰਗਲ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਡਿਟੇਲ ਪੁੱਛਦੇ ਆ ਸਾਰੀ ਬਾਈ ਦੇ ਕੋਲੋਂ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਮੰਗਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ?
ਠੀਕ, ਵਧੀਆ ਜੀ ਵਧੀਆ, ਹੋਰ ਤੁਸੀਂ ਸੁਣਾਓ ਠੀਕ ਠਾਕ ਜੀ?
ਕਿਰਪਾ ਵੀਰ ਜੀ ਵੀ ਕਿਰਪਾ।
ਐਡਰੈਸ ਬੋਲ ਦਿਓ ਵੀਰ ਆਪਣਾ ਕਰੀ।
ਵੀਰ ਜੀ ਪਿੰਡ ਸੇਰੋਂ, ਜ਼ਿਲ੍ਹਾ ਤਰਨਤਾਰਨ, ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਚਾਰ ਤੇਈ ਤੇਈ।
ਜੀ, ਜੀ, ਹਾਂਜੀ, ਠੀਕ ਹੈ ਜੀ।
ਹਾਂਜੀ।
ਦੋ ਨਗ ਗਾਂ ਤਾਜੀ ਸੂਈ ਤੇ ਮੱਝ ਗੱਭਣ।
ਹਾਂਜੀ, ਗਾਂ ਮੱਝ ਗੱਭਣ ਹੈ ਜੀ। ਮੱਝ
ਕਿੰਨਾ ਚਿਰ ਹੋ ਗਿਆ ਗਾਂ ਨੂੰ ਸੂਈ ਨੇ? ਆਪਾਂ ਗਾਂ ਤੋਂ ਸ਼ੁਰੂ ਕਰ ਲਈਏ।
ਗਾਂ ਨੂੰ ਵੀਰ ਜੀ ਮਹੀਨਾ ਡੇਢ ਮਹੀਨਾ ਇੱਥੇ ਹੋਇਆ ਜੀ ਵੀਰ ਜੀ।
ਅੱਛਾ ਜੀ।
ਹਾਂਜੀ।
ਤੇ ਬੱਚਾ?
ਵੱਛੀ ਵੱਛੇ ਨਾਲ ਵੀਰ ਜੀ ਲਾ ਲਈ ਆ, ਕੋਈ ਵੱਛੀ ਦਿੱਤੀ ਨਹੀਂ ਇਹਨਾਂ ਨੇ।
ਅੱਛਾ ਜੀ, ਵੱਛੀ ਦਿੱਤੀ ਨੀ ਗੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਮੰਗਲ ਸਿੰਘ ਜੀ ਦੁੱਧ ਕਿੰਨਾ ਚਵਾਉਣ ਲਈ ਜਿਹੜਾ ਮੌਕੇ?
ਗਾਂ ਵੀਰ ਜੀ ਵਿਖਾਵਾ ਬਾਰਾਂ ਤੇਰਾਂ ਕਿਲੋ ਦਾ ਜੋ, ਠੰਡਾ ਦਸ ਕਿਲੋ ਦੁੱਧ ਜੋ, ਜਿਹੜਾ ਚਵਾ ਦੇਣਾ ਜਿਹੜਾ ਲੀਟਰ ਮਾਰ ਕੇ, ਜੇ ਵਿਖਾਵਾ ਕਰਨਾ ਵਿਖਾਵਾ ਬਾਰਾਂ ਕਿਲੋ ਦਾ ਜੋ।
ਹਾਂਜੀ, ਦਸ ਕਿਲੋ ਜਿਹੜਾ ਚਵਾ ਦੇਣਾ ਆਪਾਂ, ਹੈ ਨਾ? ਠੀਕ ਹੈ ਜੀ। ਬਾਕੀ ਚਵਾਈ ਚੂਈ ਹੈ ਮਸਤ ਵਧੀਆ।
ਮੈਂ ਵੀਰ ਜੀ ਇੱਕ ਨੰਬਰ ਦੀ ਚਵਾਈ ਮੋਟਰ ਹੀ ਆ।
ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਚੈੱਕ ਕਰ ਲਿਓ ਕਰਾ ਅਡਰ ਕੁਆਲਿਟੀ ਤੇ ਤੁਹਾਨੂੰ ਵਿਖਾ ਦਿੰਦਾ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਕੋਈ ਦੁਪਹਿਰ ਦਾ ਦੋ ਕੁ ਵਜੇ ਦਾ ਹੋਊਗਾ ਤੇ ਸ਼ਾਮਾਂ ਤੱਕ ਜਿਹੜਾ ਦੋਸਤੋ ਅਡਰ ਕੁਆਲਿਟੀ ਬੜਾ ਸੋਹਣਾ ਨੇ ਤਿਆਰ ਕਰ ਲੈਣੀ। ਲਓ ਜੀ, ਚੈੱਕ ਕਰ ਲਓ, ਜਰਸੀ ਤੇ ਸਾਹੀਵਾਲ ਦੇ ਨਾਲ ਕ੍ਰੋਸਿੰਗ ਰੱਖਦੀ ਹੈ। ਸੂਆ ਵੀਰ ਕਿੰਨਾ ਸੂਈ?
ਵੀਰ ਜੀ ਦੂਜੇ ਸੂਏ ਸੂਈ ਆ।
ਠੀਕ ਹੈ ਜੀ। ਤੋਰੋ ਜੀ ਅਗਰਾ ਤੋਰ ਕੇ ਦਿਖਾਈਏ।
ਹਾਂਜੀ, ਬਾਕੀ ਠੰਡੀ ਠੰਡੀ ਧੀਰੀ ਆ ਜੀ।
ਅੱਛਾ, ਸੀਲ ਸਲੱਗ ਪੂਰੀ ਹੈ ਜੀ।
ਹਾਂਜੀ ਪੂਰੀ ਵੀਰ ਜੀ, ਆਪਣਾ ਦਿਲ ਕਰਦਾ ਨਿਆਣਾ ਪਾਓ, ਜੇ ਨਹੀਂ ਪਾਉਣਾ ਨਾ ਪਾਓ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਬਾਈ ਕਹਿੰਦਾ ਰੱਸੀ ਪਾ ਕੇ ਚਲੋ, ਭਾਵੇਂ ਬਿਨਾਂ ਰੱਸੀ ਤੋਂ ਚਲੋ, ਉਹ ਤੁਹਾਡੇ ਤੇ ਡਿਪੈਂਡ ਹੈ ਜੀ। ਬਾਕੀ ਮਿਲਣ ਮੁੱਲ ਦੇ ਵਿੱਚ ਐ ਬਿਲਕੁਲ ਸੀਲ ਸਲੱਗ ਹੈ ਜੀ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਹੀ ਦੇਵਾਂਗੇ ਇਹਦੀਆਂ ਵੀਡੀਓ ਦੇ ਵਿੱਚ ਆਪਾਂ ਦੋਸਤੋ ਸਾਰੇ ਥਾਂ 'ਚ। ਕੱਦ ਕਾਠ ਚੈੱਕ ਕਰ ਲਿਓ। ਲਿਓ ਜੀ, ਮੋੜ ਲਓ ਦੋਸਤੋ। ਬੋਡੀ ਲੈਂਥ ਦਾ ਚੈੱਕ ਕਰ ਲਿਓ, ਗਾਂ ਦੀ ਰਾਜੀ ਹੈ ਪੂਰੀ। ਬਾਕੀ ਦੋਸਤੋ ਇਹ ਕਰਮਾਂ ਵਾਲੀਆਂ ਦੁੱਧ ਗਰਮੀਆਂ ਦੇ ਵਿੱਚ ਵੀ ਬੜੇ ਮਜ਼ੇ ਨਾਲ ਚਵਾਉਂਦੀਆਂ, ਕਿਉਂਕਿ ਇਹ ਗਰਮੀ ਮਹਿਸੂਸ ਘੱਟ ਕਰਦੀਆਂ।
ਵੀਰ ਜੀ ਪਿਓਰ ਆ ਦੁੱਧ ਦੀਆਂ ਮੱਝਾਂ ਵਾਲਾ ਜੋ, ਐ ਚਿੱਟਾ ਦੁੱਧ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਦੁੱਧ ਬਾਈ ਕਹਿੰਦਾ ਵੀ ਐ ਬਿਲਕੁਲ ਚਿੱਟਾ ਮੱਝਾਂ ਹੈਗਾ, ਇਹਨਾਂ ਦੀ ਫੈਂਟ ਵੀ ਚੰਗੀ ਆਉਂਦੀ ਹੋਊਗੀ, ਹੈ ਨਾ ਜੀ?
ਹਾਂਜੀ ਪਿਓਰ ਜਰਸੀ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ ਕੋਈ ਥੱਲੇ ਬਹੁਤ ਏਦਾਂ ਬਹਿ ਲੋ
ਬਾਈ ਮੰਗਲ ਸਿੰਘ ਜੀ, ਇੱਕ ਇੱਕ ਦੋ ਦੋ ਧਾਰ ਮਾਰ ਹੀ ਦੀ ਹੈ, ਨਾ?
ਲੋ ਵੀਰ ਜੀ ਜਿੱਦਾਂ ਕੋ।
ਆ ਲਓ ਜੀ, ਕਰ ਲਿਓ ਚੈੱਕ ਦੋਸਤੋ। ਆ ਲਓ, ਬਿਨਾਂ ਰੱਸੀ ਤੋਂ ਆ ਲਓ, ਕਰਿਓ ਚੈੱਕ ਤੁਸੀਂ, ਧਾਰਾਂ ਧੂਰਾਂ ਦੀ ਕਰ ਲਿਓ ਚੈੱਕ। ਆ ਲਓ ਜੀ, ਠੀਕ ਹੈ ਜੀ। ਮਗਰਲੇ ਥਣਾਂ ਚੋਂ ਮਾਰ ਦਿਓ ਜੀ ਦੋ ਦੋ।
ਠੀਕ ਹੈ। ਅੱਛਾ ਮੰਗਲ ਸਿੰਘ ਜੀ, ਮੁੱਲ ਕਿੰਨਾ ਹੋਊਗਾ ਜੀ?
ਵੀਰ ਜੀ ਮੁੱਲ ਜੋ ਮਰਜ਼ੀ ਕਰ ਲਈਏ, ਪੈਂਤੀ ਕਰ ਲਈਏ, ਚਾਲੀ ਕਰ ਲਈਏ, ਤੀਹ ਹਜ਼ਾਰ ਦੇ ਦਈਏ ਵੀਰ ਜੀ ਅੱਜ।
ਹਾਂਜੀ ਹਾਂਜੀ, ਤੀਹ ਹਜ਼ਾਰ ਦੇ ਕਰਦੀ ਮਾਨ ਤਾਂ ਥੋੜਾ ਬੜਾ ਕਿ ਜਾਇਜ਼ ਹੀ ਹੈ?
ਹਾਂਜੀ, ਕਰ ਲਈਏ ਹਜ਼ਾਰ ਦਾ ਕਰ ਦਈਏ, ਔਰ ਉਨੱਤੀ ਦੇ ਦਈਏ।
ਉਨੱਤੀ ਹਜ਼ਾਰ ਹੋ ਗਿਆ। ਠੀਕ ਹੈ ਜੀ। ਡਿਮਾਂਡ ਦੋਸਤੋ ਬਾਈ ਨੇ ਪੈਂਤੀ ਹਜ਼ਾਰ ਰੁਪਈਆ ਰੱਖੀ ਹੈ, ਉਨੱਤੀ ਹਜ਼ਾਰ ਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਹੋਊਗਾ। ਦੁੱਧ ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਚੋਣ ਦੀ ਹੈ ਨਾ ਜੀ?
ਹਾਂਜੀ ਹਾਂਜੀ, ਐ ਵੀਰ ਜੀ ਪਿਓਰ।
ਠੀਕ ਹੈ ਜੀ। ਬਾਕੀ ਕੋਈ ਸੇਵਾ ਕਰ ਲੂਗਾ ਵੀ ਤੇ ਦੁੱਧ ਇਹ ਵੱਧ ਵੀ ਸਕਦੀ ਹੈ, ਨਹੀਂ ਤੇ ਬਾਰਾਂ ਕਿਲੋ ਦੋਸਤੋ ਆਮ ਨਾਰਮਲ ਸੇਵਾ ਤੇ ਚਵਾਈ ਨਾ, ਕਿਉਂਕਿ ਇੰਨੇ ਗਰਮੀ ਮਹਿਸੂਸ ਨਹੀਂ ਕਰਨੀ। ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਇਹ ਤੋਂ ਬਿਨਾਂ ਬਾਈ ਦੇ ਕੋਲ ਇੱਕ ਮੱਝ ਆ ਗੱਭਣ। ਆਓ ਜੀ ਮੰਗਲ ਸਿੰਘ ਜੀ ਇੱਧਰ। ਮੱਝ ਕਿੰਨਵਾਂ ਸੂਆ ਸੂਣੀ ਜੀ?
ਵੀਰ ਜੀ ਐਨ ਕੀ ਤੀਜਣ ਸੂਣੀ ਜੋ।
ਤੀਜਾ ਸੂਆ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਬਾਕੀ ਦੋਸਤੋ ਚੈੱਕ ਕਰ ਲਿਓ, ਪਿਓਰ ਬਲੈਕ ਹੀ ਹੈ ਸਾਰੀ, ਥੋੜੇ ਜਿਹੇ ਪੂਛ ਦੇ ਵਾਲ ਵਾਈਟ ਆ ਤੇ ਚੰਗੀ ਰਾਜੀ ਹੈ, ਸਾਂਭੀ ਬੜੇ ਕਿਸੇ ਵੀਰ ਨੇ ਸ਼ੌਂਕ ਦੇ ਨਾਲ। ਕਿੰਨਾ ਟਾਈਮ ਵੀਰ ਖੜਦੀ ਹੈ ਸੂਣ ਦੇ ਵਿੱਚ?
ਵੀਰ ਜੀ ਆ ਅੱਠ ਦਸ ਦਿਨ ਖੜਦੀ ਜੋ।
ਅੱਠ ਤੋਂ ਦਸ ਦਿਨ ਦਾ ਟਾਈਮ ਜੇ ਪਿਆ ਸੂਣ ਦੇ ਵਿੱਚ, ਹੈ ਨਾ ਜੀ?
ਹਾਂਜੀ ਬਿਲਕੁਲ। ਹਾਂਜੀ।
ਠੀਕ ਹੈ ਜੀ। ਤੋਰ ਕੇ ਦਿਖਾਈਏ ਮੰਗਲ ਸਿੰਘ ਜੀ।
ਲੋ
ਲਓ ਜੀ, ਕਰਿਓ ਚੈੱਕ, ਪਿੱਠ ਪੁੜੇ ਦੀ ਚੜਾਈ ਇੱਕ ਚੈੱਕ ਕਰ ਲਿਓ, ਬਾਕੀ ਤੁਹਾਨੂੰ ਤੁਰਦੀ ਥਾਂ ਤੁਹਾਨੂੰ ਸਾਰੇ ਵਿਖਾ ਦੂੰਗਾ।
ਵੀਰ ਜੀ ਬੱਗਿਆ ਮੈਂ ਚੌਦਾਂ ਪੰਦਰਾਂ ਕਿਲੋ ਵਾਲੀ ਜੋ।
ਠੀਕ ਹੈ ਜੀ।
ਹਾਂਜੀ।
ਆ ਲਓ ਜੀ, ਕਰੋ ਚੈੱਕ ਜੀ। ਲਓ ਜੀ, ਕਰ ਲਿਓ ਚੈੱਕ। ਲਿਓ ਜੀ, ਮੋੜ ਲਓ। ਦੋਸਤੋ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ, ਚੈੱਕ ਕਰ ਲਿਓ, ਰਾਜੀ ਆ ਪੂਰੀ, ਵੇਖ ਲਿਓ। ਨਿਖੜਵੇਂ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ। ਧਾਰਾਂ ਧੂਰਾ ਵੀਰ ਤੇਪਾ ਤੋਂ ਤੁਸੀਂ ਟਿੱਪ ਕੇ ਲਿਆਂਦੀ ਹੈ ਬਰਾਬਰ ਹੀ?
ਹਾਂ ਵੀਰ ਜੀ ਤਿੱਪ ਕੇ ਲਿਆਂਦੀ, ਫੁੱਲ ਗਾਰੰਟੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਐ ਵੀਰ ਜੀ ਫੁੱਲ ਤਿੱਪ ਕੇ ਵਧੀਆ ਲਿਆਂਦੀ।
ਧਾਰਾਂ ਚਾਰੇ ਥਣ ਵਧੀਆ ਆਈਆਂ ਹੈ ਨਾ? ਠੀਕ ਹੈ ਜੀ। ਤੇ ਮੰਗਲ ਸਿੰਘ ਜੀ ਦਾ ਮੁੱਲ ਕਿੰਨਾ ਹੋਊਗਾ?
ਇਹਦਾ ਵੀਰ ਜੀ ਮੁੱਲ ਫੋਨ ਤੇ ਕਰਾਂਗੇ।
ਅੱਛਾ, ਮੁੱਲ ਫੋਨ ਤੇ ਹੋਊਗਾ।
ਹਾਂਜੀ, ਮੁੱਲ ਫੋਨ ਤੇ ਕਰਾਂਗੇ।
ਠੀਕ, ਵੈਸੇ ਹੋਊਗਾ ਜਾਇਜ਼ ਜੀ ਮੁੱਲ।
ਹਾਂਜੀ, ਆਹੀ ਕਰਾਂਗੇ।
ਦੋਸਤੋ ਵੀਰ ਨੇ ਫੋਨ ਤੇ ਕੀਤਾ ਕਿਉਂਕਿ ਗੱਭਣ ਮੱਝ ਆ, ਤੇ ਜੇ ਦੋਸਤੋ ਸੂੰਦੇ ਸਮੇਂ ਤੱਕ ਇਸ ਫਾਰਮ ਤੇ ਰੁਕੂਗੀ ਤੇ ਫਿਰ ਦੁਬਾਰਾ ਇਹਦੀ ਵੀਡੀਓ ਅਪਲੋਡ ਹੋ ਜੂਗੀ ਤੇ ਉਦੋਂ ਮੁੱਲ ਕਰ ਲਾਂਗੇ। ਹੁਣ ਜਿਹੜੇ ਵੀਰ ਨੇ ਖੜਨੀ ਆ, ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਮੱਝ ਦਾ ਰੇਟ ਪੁੱਛ ਸਕਦੇ ਜੇ। ਗਾਂ ਜਿਹੜੀ ਹੈ ਬਿਲਕੁਲ ਤਾਜ਼ੀ ਸੂਈ, ਹਿਸਾਬ ਨਾਲ ਮਹੀਨਾ ਕੁ ਹੋ ਗਿਆ ਸੂਈ ਨੂੰ, ਦੁੱਧ ਬਾਰਾਂ ਕਿਲੋ ਚਵਾਉਣ ਦੀ ਤੇ ਰੇਟ ਇਹਦਾ ਲੈਣ ਦੇਣ ਜਿਹੜਾ ਹੈਗਾ ਜੇ ਉਨੱਤੀ ਹਜ਼ਾਰ ਰੁਪਏ ਚ ਤੁਹਾਡਾ ਆ ਜਾਂਦਾ ਮਾਨਤਨ ਹੈ ਨਾ ਜੀ?
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ। ਦੋ ਨਗ ਤੁਹਾਨੂੰ ਦਿਖਾਤੇ ਆ, ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜਰੂਰ ਕਰਿਆ ਕਰੋ। ਨੰਬਰ ਮਾਲਕ ਵੀਰ ਦਾ ਸਕਰੀਨ ਤੇ ਚੱਲੂਗਾ, ਸਿੱਧਾ ਮਾਲਕ ਵੀਰ ਨਾਲ ਫੋਨ ਕਰਕੇ ਸੌਦਾ ਕਰਨਾ ਵਾ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਸੇਰੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਮੰਗਲ ਸਿੰਘ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਪਚਾਨਵੇਂ ਜ਼ੀਰੋ ਗਿਆਰਾਂ ਚਾਰ ਤੇਈ ਤੇਈ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।